ਕਈ ਤੇ ਵੀ ਨਿੰਦਦੇ ਆ, ਬਾਬਾ ਜੀ ਵਾਹਿਗੁਰੂ ਨਾ ਜਪਾਓ, ਕੱਲੀ ਕਥਾ ਸੁਣਾਓ। ਕਿਉਂ? ਕਥਾ ਤੇ ਗੱਲਾਂ ਵਾ, ਥੋਥੀਆਂ ਗੱਲਾਂ ਹੀ। ਮਹਾਰਾਜ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇੱਕ ਸੌ ਅੱਠ ਗ੍ਰੰਥ ਵੱਡੇ ਮੰਨੇ ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਚਾਰ ਵੇਦ ਗਿਣ ਲਿਓ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦਾਂ, ਇਹ ਸਾਰੇ ਗਾਇਤਰੀ ਮੰਤਰ ਇਕੱਠੇ ਹੋ ਕੇ ਆਏ। ਜਦੋਂ ਮਹਾਰਾਜ ਨੇ ਸਰੂਪ ਗੁਰੂ ਰਾਮਸਰ ਵਾਲੀ ਜਗ੍ਹਾ ਤੇ ਬੀੜ ਬੱਧੀ ਨਾ, ਸਾਰੇ ਆਏ ਤੇ ਇਹਨਾਂ ਨੇ ਆ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਪਿਤਾ ਜੀ ਦੇ ਦਰਸ਼ਨ ਕੀਤੇ ਤੇ ਮਹਾਰਾਜ ਸਾਹਿਬ ਕਹਿੰਦੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਦੱਸੋ ਕੀ ਸੇਵਾ ਕਰੀਏ? ਤੇ ਸਾਰੀਆਂ ਪੋਥੀਆਂ ਦੇ ਅੱਖਾਂ 'ਚ ਜਲ ਆਇਆ, ਭਾਵਨਾ ਨਾਲ ਸੁਣਾਉਂਦੇ ਆ। ਹੁਣ ਇਹ ਨਾ ਕੋਈ ਕਹਦੇ ਵੀ ਪੋਥੀਆਂ ਵੀ ਤੁਰਦੀਆਂ, ਆਖੋ ਸਤਨਾਮ। ਪਤਾ ਕੋਈ ਨਹੀਂ ਨਾ ਕਿੱਧਰ ਨੂੰ ਘੁੰਮ ਜਾਣਾ, ਸਾਡੇ ਵਿਦਵਾਨ ਬੜੇ ਨਾ ਭਾਵਨਾ ਪੇਸ਼ ਕਰ ਰਹੇ ਆ। ਸਾਰੀਆਂ ਪੋਥੀਆਂ, ਸਾਰੇ ਗ੍ਰੰਥ ਇਕੱਠੇ ਹੋ ਕੇ ਚੱਲ ਕੇ ਆਏ ਕਿਹਦੇ ਕੋਲੇ? ਗੁਰੂ ਅਰਜਨ ਸਾਹਿਬ ਮਹਾਰਾਜ ਕੋਲੇ। ਪਾਤਸ਼ਾਹ ਕਹਿੰਦੇ ਕੀ ਸੇਵਾ ਕਰੀਏ? ਕਹਿੰਦੇ ਦਾਤਿਆ ਸੇਵਾ ਤੇ ਅਸੀਂ ਕਰਨੀ ਹੈ ਦੁਨੀਆ ਦੀ। ਮਹਾਰਾਜ ਕਹਿੰਦੇ ਅੱਖਾਂ 'ਚ ਪਾਣੀ ਕਿਉਂ ਆਇਆ? ਕਹਿੰਦੇ ਇਸ ਕਰਕੇ ਆਇਆ ਕਿ ਸਾਨੂੰ ਕੋਈ ਪੜ੍ਹਦਾ ਨਹੀਂ ਹੋਣਾ। ਆਖੋ ਸਤਨਾਮ ਸ੍ਰੀ। ਓਏ ਅਸੀਂ ਵੇਦ ਕਿੱਥੋਂ ਪੜ੍ਹਨੇ, ਸ਼ਾਸਤਰ ਕਿੱਥੋਂ ਪੜ੍ਹਨੇ, ਸਿਮਰਤੀਆਂ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੀ ਪੜ੍ਹਨਾ ਤੇ ਜਪਜੀ ਸਾਹਿਬ ਦੀ ਸੰਥਿਆ ਨਹੀਂ ਕੀਤੀ। ਆਖੋ ਸਤਨਾਮ। ਦੂਜੀਆਂ ਪੜ੍ਹਾਈਆਂ ਕਰੀ ਜਾਂਦੇ, ਨਿਤਨੇਮ ਹੀ ਸਿੱਖ ਲਈਏ। ਆਪਣਾ ਦੇਹ ਚੁਰੂ ਪਰ ਪਾਨੀ ਤੇ ਨਿੰਦੈ ਜਿਹ ਗੰਗਾ ਆਨੀ। ਕੋਈ ਨਿੰਦਿਆ ਉਹਨਾਂ ਦੀ ਕਰਦੇ ਜਿਨ੍ਹਾਂ ਨੂੰ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਸੀ। ਗੱਜ ਕੇ ਆਖੋ ਸਤਨਾਮ। ਤੂੰ ਨਿਤਨੇਮ ਹੀ ਸੁਣਾ ਦੇ, ਚੱਲ ਇੰਨਾ ਬੜਾ, ਅੱਜ ਬਹੁਤ ਬੁਰਾ ਹਾਲ ਹੈ। ਇਹ ਸਾਰੇ ਗ੍ਰੰਥ ਆ ਕੇ ਵਿਰਾਗ ਵਿੱਚ ਕਹਿੰਦੇ ਦਾਤਾ ਸਾਨੂੰ ਕੋਈ ਨਹੀਂ ਪੜ੍ਹਦਾ, ਜਿੱਥੇ ਪਏ ਉੱਥੇ ਰੁਲ ਚੱਲੇ, ਮਿੱਟੀ ਜੰਮ ਗਈ ਘੱਟਾ, ਲਾਇਬ੍ਰੇਰੀਆਂ ਬੰਦ ਹੋ ਗਈਆਂ, ਹੁਣ ਫੇਸਬੁੱਕ WhatsApp ਜਿਵੇਂ ਚੱਲ ਰਿਹਾ। ਆਖੋ ਸਤਨਾਮ। ਜਿੰਨੀ ਗੰਦੀ ਰੀਲ ਪਾਓ ਓਨੇ ਵਿਊ ਤੇ ਪੈਸਾ। ਤੇ ਮੈਂ ਇੱਕ ਦਿਨ ਸਹਿਜ ਪਾਠ ਕਰ ਰਿਹਾ ਸੀ, ਉੱਥੇ ਮਹਾਰਾਜ ਨੇ ਬੜਾ ਸੁੰਦਰ ਜ਼ਿਕਰ ਕੀਤਾ ਚੌਂ ਯੁੱਗਾਂ ਦਾ। ਕਹਿੰਦੇ ਸਤਯੁਗ ਦੇ ਚਾਰ ਪੈਰ ਸੀ, ਤ੍ਰੇਤੇ ਦੀਆਂ ਤਿੰਨ ਲੱਤਾਂ, ਦਵਾਪਰ ਦੀਆਂ ਦੋ ਟੰਗਾਂ, ਤੇ ਕਹਿੰਦੇ ਕਲਯੁਗ ਦੀ ਇੱਕੋ ਹੀ ਟੰਗ, ਇੱਕ ਪੈਰ ਚੱਲੇ ਮਾਇਆ ਮੋਹ ਵਧਾਏ। ਕਿੰਨੇ ਸੁੰਦਰ ਬਚਨ। ਕਹਿੰਦੇ ਕਲਯੁਗ ਦਾ ਇਹੋ ਜਿਹਾ ਸਮਾਂ ਆਉਣਾ, ਕੋਈ ਰਿਸ਼ਤਾ ਨਹੀਂ ਰਹਿ ਜਾਣਾ, ਕੋਈ ਗੁਰੂ ਪੀਰ ਨਹੀਂ, ਕੋਈ ਭਾਵਨਾ ਨਹੀਂ, ਕੋਈ ਮੁਹੱਬਤਾਂ ਨਹੀਂ ਰਹਿਣੀਆਂ, ਸਿਰਫ ਇੱਕੋ ਲੱਤ ਹੈ ਇਹਦੀ, ਮਾਇਆ ਮਾਇਆ ਮਾਇਆ। ਤੇ ਮੈਂ ਬੀਬੀ ਬਾਪੂ ਨੂੰ ਸਮਝਾਉਣਾ ਨਾ ਵੀ ਜਿਵੇਂ ਬੁੱਢੇ ਹੋਏ ਆ ਤੇ ਆਪਦੇ ਜਮ੍ਹਾਂ ਕਰਾ ਲਿਆ ਕਰੋ ਬੈਂਕ 'ਚ, ਆਖੋ ਵਾਹਿਗੁਰੂ। ਤੇ ਸਹੀ ਵੀ ਜਿਹਦੀ ਬੈਂਕ 'ਚ ਦਾਦੀ ਦਾਦੇ ਦੀ ਰੁਪਈਆ ਪੰਜ ਸੱਤ ਲੱਖ ਆ ਤੇ ਉਹਨੂੰ ਚਾਹ ਮਿਲਣੀ ਜੇ, ਬੋਲੋ ਸਤਨਾਮ। ਇਹ ਕਰਕੇ ਹੁਣ ਤੁਸੀਂ ਕਮਾਈ ਕਰਦੇ, ਥੋੜਾ ਜਿਹਾ ਸੇਵਿੰਗ ਕਰੀ ਜਾਇਓ। ਜਿਸ ਬਜ਼ੁਰਗ ਦੇ ਖਾਤੇ 'ਚ ਅਕਾਊਂਟ 'ਚ ਪੈਸੇ ਹੋਣਗੇ, ਉਹਨੂੰ ਕਹਿਣਗੇ ਪਾਪਾ ਜੀ ਪਾਣੀ ਗਰਮ ਲੈਣਾ ਕਿ ਠੰਡਾ?
ਪਾਪਾ ਜੀ ਤੁਸੀਂ ਮੱਥਾ ਟੇਕਣ ਜਾਣਾ, ਤੁਹਾਨੂੰ ਮੱਥਾ ਥੋੜਾ ਟੇਕਦਾ। ਸੁਖ ਮੈਂ ਬਹੁ ਸੰਗੀ ਪਏ, ਦੁੱਖ ਮੈਂ, ਕਹਿੰਦੇ ਸਾਰੇ ਸੁੱਖਾਂ ਦੇ ਸੰਗੀ ਆ। ਕਈਆਂ ਦੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਆ ਨਾ, ਉਹਨਾਂ ਦੀ ਟੌਰ ਆ ਘਰ 'ਚ, ਉਹਨਾਂ ਦੀ ਨਹੀਂ, ਉਹਨਾਂ ਦੀ ਪੈਨਸ਼ਨ ਦੀ ਆ। ਨਹੀਂ ਮਾਇਆ ਕਾਰਨ ਧਾਵੀ ਮੂਰਖ ਲੋਕ। ਇਸ ਕਰਕੇ ਭਾਗਾਂ ਵਾਲਿਓ, ਜਿਵੇਂ ਕਿਤੇ ਗਲਤ ਹੋ ਜਾ ਮੈਨੂੰ ਮਾਫ ਕਰ ਦਿਓ, ਕਿਉਂਕਿ ਜ਼ਬਾਨ ਹੈ ਨਾ, ਉਸ ਤਰ੍ਹਾਂ ਸੰਗਤ ਮਾਫ ਕਰ ਦਿੰਦੀ ਆ, ਗੁਰੂ ਵੀ ਮਾਫ ਕਰ ਦਿੰਦਾ, ਪਰ ਲਾਈਵ ਨਹੀਂ ਮਾਫ ਕਰਦਾ। ਆਖੋ ਵਾਹਿਗੁਰੂ। ਇਹ ਜਿਹੜੀ ਨਿਕਲ ਗਈ ਪਤਾ ਨਹੀਂ ਕਿੱਥੋਂ ਤੱਕ, ਅਮਰੀਕਾ ਕੈਨੇਡਾ ਉਸੇ ਵੇਲੇ ਉੱਡ ਜਾਂਦੀ ਆ, ਸੰਗਤ ਬਖਸ਼ ਲੈਂਦੀ ਆ। ਇਸ ਕਰਕੇ ਆਪ ਜੀ ਵੱਡੇ ਹੋ, ਯਤਨ ਕਰਦੇ ਆ, ਆਪ ਜੀ ਪਿਆਰ ਕਰਦੇ ਹੋ, ਕਿਸੇ ਦੇ ਅੰਦਰ ਪਹੁੰਚ ਜੇ ਗੱਲ ਕਿਸੇ ਨੂੰ ਪੱਲੇ ਬੰਨ ਲਿਓ। ਆਖੋ ਸਤਨਾਮ ਸ੍ਰੀ ਮਹਾਰਾਜ। ਸਹਿਜ ਪਾਠ ਕਰਦੇ ਆ, ਬਾਣੀ ਚ ਝਰਨੇ ਫੁੱਟਦੇ। ਪਾਤਸ਼ਾਹ ਕਹਿੰਦੇ ਇਹੋ ਜਿਹਾ ਜ਼ਮਾਨਾ ਚੱਲਣ ਦਿਆ, ਕੋਈ ਕਿਸੇ ਦਾ ਪੁੱਤ ਨਹੀਂ, ਕੋਈ ਭਰਾ ਨਹੀਂ, ਕੁਝ ਨਹੀਂ। ਰੱਬ ਦਾ ਸ਼ੁਕਰ ਕਰਿਆ ਕਰੋ, ਇੰਨੀ ਸੰਗਤ ਨਾਮ ਜਪਣ ਦੀ ਸ਼ੁਕਰ ਹੈ। ਮੈਂ ਕਹਿੰਦਾ ਇਹ ਦੂਰ ਤੇ ਕੁਝ ਨਹੀਂ, ਜਿੰਨਾ ਭਿਆਨਕ ਸਮਾਂ ਚੱਲਦਾ, ਘਰ ਦੇ ਜੀ ਚਾਰ ਉਹ ਨਹੀਂ ਇਕੱਠੇ ਬਹਿੰਦੇ। ਤੁਸੀਂ ਚਾਰ ਸੌ ਪੰਜ ਸੌ ਜਾਣਾ ਕਦੋਂ ਦੇ ਬੈਠੇ ਜੇ, ਗੱਜ ਕੇ ਆਖੋ ਵਾਹਿਗੁਰੂ। ਇੰਨਾ ਹੀ ਬੜਾ ਸ਼ੁਕਰ ਕਰਿਆ ਕਰੋ। ਅਬ ਕਲੂ ਆਇਓ ਰੇ ਇੱਕ ਨਾਮ ਬੋਵਹੁ ਬੋਵੋ। ਮਹਾਰਾਜ ਕਹਿੰਦੇ ਮਾਇਆ ਹੀ ਮਾਇਆ ਹੋ ਜਾਣੀ ਹੈ, ਕੋਈ ਸਾਧੂ ਵਿਰਲਾ ਲੱਭੇਗਾ, ਸੰਤ ਵਿਰਲਾ ਲੱਭੇਗਾ, ਧਾਰਮਿਕ ਬੰਦੇ ਦੀ ਜਗ੍ਹਾ ਦੇ ਉੱਤੇ ਸ਼ੈਤਾਨ ਬਹਿ ਜਾਣਗੇ। ਆਖੋ ਸਤਨਾਮ ਸ੍ਰੀ। ਸੰਗਤ ਦੀ ਮਾਇਆ ਦੀ ਦੁਰਵਰਤੋਂ ਹੋਊਗੀ। ਇਹ ਮਹਾਰਾਜ ਪਹਿਲਾਂ ਹੀ ਪੰਜ ਸੌ ਸਾਢੇ ਪੰਜ ਸੌ ਸਾਲ ਗੁਰਬਾਣੀ 'ਚ ਦਰਜ ਕਰ ਗਏ। ਤੁਸੀਂ ਕਿਸੇ ਨੂੰ ਮੰਦਾ ਨਾ ਬੋਲਿਆ ਕਰੋ, ਜਦੋਂ ਬਾਣੀ ਪੜਾਂਗੇ ਨਾ, ਬਾਣੀ 'ਚ ਸਭ ਕੁਝ ਹੀ ਨਿਕਲ ਆਉਣਾ। ਮਹਾਰਾਜ ਸਾਹਿਬ ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਦੂਜਿਆਂ ਨੂੰ ਕਵਾਂਗੇ ਮਾਇਆ ਦਾ ਮੋਹ ਨਹੀਂ ਕਰਨਾ, ਮਾਇਆ ਬੜੀ ਭੈੜੀ ਹੁੰਦੀ ਹੈ। ਤੇ ਮੈਂ ਕਿਹਾ ਬਾਬਾ ਜਿਹੜੀ ਆਪ ਚੈਨੀ ਪਾਈ ਦਸ ਲੱਖ ਦੀ, ਇਹ ਲਾਹ ਉਹਦੇ। ਆਖੋ ਵਾਹਿਗੁਰੂ। ਹੈ ਐਡਾ ਮੋਟਾ ਕੜਾ ਸੋਨੇ ਦਾ ਪਾਈ ਫਿਰਦਾ ਦੋ ਕਿਲੋ ਦਾ, ਕਿਸੇ ਗਰੀਬ ਦੀ ਕਣਕ ਸੜ ਗਈ, ਚਾਰ ਕਿੱਲੇ ਲਾ ਕੇ ਦੇ ਦੇ, ਵਿਚਾਰੇ ਦਾ ਕਰਜ਼ਾ ਲੈ ਜਾ, ਆਖੀ ਲਾ ਦੇਣਾ। ਮੈਂ ਨਿੰਦਿਆ ਨਹੀਂ, ਮੈਂ ਬਾਣੀ ਦੇ ਅਰਥ ਕਰ ਰਿਹਾ। ਮਹਾਰਾਜ ਕਹਿੰਦੇ ਤੈਸਾ ਸਵਰਨ ਤੈਸੀ ਉਸ ਮਾਟੀ। ਉਹ ਸਾਧੂ ਕੀ ਹੋਇਆ, ਉਹਨੂੰ ਮਿੱਟੀ ਤੇ ਸੋਨੇ ਨਾਲ ਮਤਲਬ ਨਹੀਂ। ਤੇ ਜੇ ਅੱਜ ਅਸੀਂ ਇਹਨਾਂ ਸ਼ਬਦਾਂ ਨੂੰ ਅੰਦਰ ਵਸਾਈਏ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੀ ਧਰਤੀ ਤੇ ਕੋਈ ਗਰੀਬ ਰਹਿ ਜੂ ਸਿੱਖ, ਕਿਸੇ ਦੇ ਬੱਚੇ ਪੜ੍ਹਨੋਂ ਰਹਿ ਜਾਣਗੇ ਜੇ ਮੈਂ ਆਪਣੇ ਸ਼ੌਂਕ ਛੱਡ ਦਿਆਂ। ਅੱਜ ਜਿਨ੍ਹਾਂ ਲੋਕਾਂ ਨੇ ਸੰਗਤ ਨੂੰ ਉਪਦੇਸ਼ ਦੇਣਾ ਵੀ ਇਹ ਚੀਜ਼ਾਂ ਛੱਡੋ ਤੇ ਆਪ ਸ਼ੌਂਕ ਪੂਰੇ ਕਰਨ ਦੇ, ਗੁੱਸਾ ਨਹੀਂ, ਮੈਂ ਗੁਰਬਾਣੀ ਦੇ ਆਧਾਰ ਤੇ ਬੋਲ ਰਿਹਾ ਵੀ ਇੱਕ ਧੀ ਦਾ ਵਿਆਹ, ਉਸ ਧੀ ਦੇ ਮੋਢਿਆਂ ਤੇ ਚੁੰਨੀ ਆ ਪੰਜ ਸੌ ਰੁਪਈਏ ਦੀ, ਤੇ ਮੈਂ ਮੈਨੂੰ ਤੁਸੀਂ ਬਾਬਾ ਕਹਿੰਦੇ ਸਾ, ਮੇਰੇ ਮੋਢੇ ਤੇ ਚਾਦਰ ਸੱਤ ਲੱਖ ਦੀ, ਮੇਰਾ ਵਿਆਹ ਰੱਖਿਆ। ਆਖੋ ਸੱਤ। ਜੇ ਸਿਆਣਪ ਵੇਖੀਏ ਨਾ ਗੁਰਬਾਣੀ, ਚਲੋ ਫਿਰ ਵਾਪਸ, ਤੈਸਾ ਹਰਖ ਬੋਲੋ ਬੋਲੋ, ਤੈਸਾ ਉਸ ਸੋਗ ਸਦਾ ਆਨੰਦ, ਤੈਸਾ ਸਵਰਨ ਤੈਸੀ ਉਸ। ਸਾਧੂ ਦੀ ਨਿਸ਼ਾਨੀ ਪਤਾ ਕੀ? ਉਹਦੀ ਕੋਈ ਰੱਜ ਕੇ ਨਿੰਦਿਆ ਕਰੇ, ਉਹਨੂੰ ਗੁੱਸਾ ਨਹੀਂ ਆਉਂਦਾ। ਆਖੋ ਵਾਹਿਗੁਰੂ। ਪੂਰਨ ਸਾਧੂ ਦੀ ਨਿਸ਼ਾਨੀ, ਉਹਦੇ ਕੋਈ ਸਿਰ 'ਚ ਮਿੱਟੀ ਦਾ ਭਰ ਕੇ ਸਵਾਹ ਦਾ ਟੋਕਰਾ ਵੀ ਪਾ ਦੇ ਨਾ, ਉਹਦੇ ਮੱਥੇ ਤੇੜੀ ਨਹੀਂ ਪੈਂਦੀ। ਇਹ ਗੱਲ ਮੈਨੂੰ ਮੈਂ ਮੈਂ ਸਾਰਿਆਂ ਦਾ ਸਾਂਝਾ ਹੈ। ਮੈਨੂੰ ਕਿਸੇ ਨੇ ਕਿਹਾ ਸੀ ਬਾਬਾ ਸੁਖਦੇਵ ਸਿੰਘ ਬਾਰੇ ਵੀ ਇੰਨੀ ਦੁਨੀਆ ਇੰਨਾ ਕੁਝ ਕਹਿੰਦੀ ਹੈ ਤੇ ਕਦੀ ਮਹਾਂਪੁਰਖਾਂ ਦੀ ਸਟੇਟਮੈਂਟ ਨਹੀਂ ਆਈ। ਆਖੋ ਸਤਨਾਮ। ਤੁਸੀਂ ਕਿਤੇ ਵੇਖ ਲਿਓ, ਕਿੰਨਾ ਕੁਝ ਦੁਨੀਆ ਕਵੇ ਪਰ ਉਹਨਾਂ ਕਦੇ ਅੱਗੋਂ ਜਵਾਬ ਨਹੀਂ ਦਿੱਤਾ। ਕੋਈ ਫਰਕ ਨਹੀਂ ਪੈਂਦਾ, ਕੋਈ ਕੁਛ ਨਹੀਂ, ਕੋਈ ਤੇ ਕਾਰਨ ਹੈਗਾ ਹੀ ਆ ਨਾ। ਆਪਾਂ ਨੂੰ ਕੋਈ ਇੱਕ ਗੱਲ ਕਹਿ ਦੇ ਤੇ ਆਪਾਂ ਜਿੰਨਾ ਚਿਰ ਸਪਸ਼ਟੀਕਰਨ ਨਹੀਂ ਦਿੰਦੇ ਨੀਂਦ ਨਹੀਂ ਆਉਂਦੀ। ਆਖੋ ਸਤਨਾਮ। ਕੋਈ ਗੱਲ ਤੇ ਹੈਗੀ ਨਾ, ਕਿਸੇ ਦੇ ਅੰਦਰ ਐਡਾ ਸਬਰ ਹੈ। ਮਾਰੇ ਕਹਿੰਦੇ ਤੈਸਾ ਮਾਣ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਕੋ ਪੁਰਖ ਕਹੀਐ। ਆਹ ਜਿਹੜੇ ਜਿਹਦੇ ਵਿੱਚ ਆਹ ਗੁਣ ਆ ਨਾ, ਉਹ ਪੂਰਨ ਪੁਰਖ ਹੈ। ਉਹਨੂੰ ਕੋਈ ਹਰਜ ਨਹੀਂ, ਨਮਸਕਾਰ ਵੀ ਕਰ ਸਕਦੇ ਹੋ, ਫੁੱਲਾਂ ਦੀ ਵਰਖਾ ਵੀ ਕਰ ਸਕਦੇ ਹੋ। ਕਰ ਡੰਡੌਤ ਪੁੰਨ, ਕਰ ਸਾਧੂ ਅੰਜਲੀ ਪੁੰਨ। ਇਹ ਵਰਗਾ ਪਖੰਡੀ ਨਾ ਹੋਵੇ। ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਸ਼ ਨਾਹੀ ਕਛ ਕਰੈ ਛਪਾਇਆ। ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ, ਅੰਤਰ ਅਗਨ ਬਾਹਰ ਤਨ ਸਵਾਹਾ। ਗਲ ਪਾਥਰ ਕੈਸੇ ਤਰੇ ਅਥਾਹ। ਜਿਹਦੇ ਗਲ 'ਚ ਪੱਥਰ ਬੰਨ੍ਹ ਕੇ ਦਰਿਆ 'ਚ ਸੁੱਟ ਦੋ, ਮੁਸ਼ਕਲ ਬੰਨੇ ਲੱਗੂਗਾ। ਮਾਰੇ ਕਹਿੰਦੇ ਜਿਹੜੀ ਸੰਗਤ ਦੀ ਮਾਇਆ ਨਾ, ਗੁਰੂ ਘਰਾਂ ਦਾ ਧਨ ਆ, ਜਿੰਨੇ ਇਹਨੂੰ ਆਪਣੇ ਗਲੇ ਨਾਲ ਟੰਗ ਲਿਆ ਗਿਆ, ਡੋਬ ਦਿੰਦੀ ਏ। ਪਾਪਾਂ ਬਾਝੋਂ ਹੋਵੈ ਨਹੀਂ, ਮੋਇਆਂ ਸਾਥ ਨਾ ਜਾਈ। ਸੋ ਬਾਬਾ ਕਬੀਰ ਸਾਹਿਬ ਜੀ ਦੇ ਤੀਰ ਕਿਵੇਂ ਵੱਜਾ? ਉਹਨਾਂ ਦੀ ਮਾਂ ਨੇ ਆਖਿਆ, ਕਬੀਰ ਜਾ, ਅੱਜ ਤੇਰਾ ਬਾਪੂ ਘਰ ਨਹੀਂ, ਕੋਈ ਮਰਗ ਹੋਈ ਹੈ ਤੇ ਤੂੰ ਮਗਰ ਜਾ ਮੁਰਦੇ ਦੇ। ਗੱਜ ਕੇ ਆਖੋ ਸਤਨਾਮ। ਤੇ ਕਬੀਰ ਸਾਹਿਬ ਦੀ ਅਰਬਲਾ ਛੋਟੀ ਤੇ ਕਹਿੰਦੇ, ਮਾਂ ਮੈਂ ਨਹੀਂ ਜਾਣਾ ਮੜੀਆਂ 'ਚ, ਮੈਨੂੰ ਡਰ ਲੱਗਦਾ। ਆਖੋ ਸਤਨਾਮ ਸ੍ਰੀ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ। ਬੰਦੇ ਨੂੰ ਪਿਆਰ ਕਦੋਂ ਪੈਦਾ ਪੈਂਦਾ? ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਹੈ ਤੇ ਮੂਲ ਮੰਤਰ ਦਾ ਉਚਾਰਨ ਸੁਲਤਾਨਪੁਰ ਲੋਧੀ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਉੱਥੇ ਬਹੁਤ ਵੱਡਾ ਕਬਰਸਤਾਨ ਅੱਜ ਵੀ ਹੈਗਾ। ਉੱਥੇ ਮਹਾਰਾਜ ਆ ਕੇ ਵੇਈਂ ਚੋਂ ਨਿਕਲੇ ਸੀ ਤੇ ਸਾਰਿਆਂ ਆਖਿਆ ਸੀ, ਬਾਬਾ ਇੱਥੇ ਕੀ ਕਰਨਾ ਹੈ? ਕੋਈ ਆਖੇ ਭੂਤ ਨਾ, ਕੋਈ ਕਹਿੰਦੇ ਨਾਨਕ ਜੀ ਦੇ ਡੁੱਬੇ ਨੂੰ ਤਿੰਨ ਦਿਨ ਹੋ ਗਏ, ਬਾਬੇ ਦਾ ਭੂਤ ਹੈ। ਉੱਥੇ ਇੱਕ ਫਕੀਰ ਨੇ ਝਾੜਾ ਵੀ ਕੀਤਾ ਸੀ ਮਹਾਰਾਜ ਦਾ, ਉਹਨੂੰ ਲੈ ਕੇ ਗਿਆ ਵੀ ਭੂਤ ਆ, ਪਰ ਜਦੋਂ ਮਹਾਰਾਜ ਬਾਬੇ ਨਾਨਕ ਦੇ ਭੂਤ ਨੂੰ ਉਹ ਵਰਤਨ ਉੱਤੇ ਮੰਤਰ ਪੜ੍ਹ ਕੇ ਸਮਗਰੀ ਸਮਗਰੀ ਦਿਖਾਉਣ ਲੱਗਾ ਤੇ ਮਹਾਰਾਜ ਸਾਹਿਬ ਨੇ ਉਹਦੇ ਭੂਤ ਕੱਢਤੇ। ਆਖੋ ਸਤਨਾਮ। ਇਤਿਹਾਸ ਹੈ ਜੀ। ਉਹ ਡਰਦਾ ਡਰਦਾ ਨਾ ਕਹਿੰਦੇ ਸਾਰੇ ਵੀ ਇਹ ਮੁੱਕ ਗਿਆ ਵਾ ਬਾਬਾ, ਤੇ ਹੁਣ ਇਹਦੀ ਰੂਹ ਬੈਠੀ, ਭੂਤ ਬੈਠਾ ਕਬਰਾਂ 'ਚ। ਉਹਨੇ ਫਿਰ ਸਮਗਰੀ ਦਿਖਾਈ, ਜੋ ਮੰਤਰ ਮੰਤਰ ਕੰਬਦਾ ਕੰਬਦਾ ਆਪ ਨਾਰਾਇਣ ਹੱਸ ਪਏ। ਉਹ ਕਹਿੰਦੇ ਤੂੰ ਮੇਰੇ ਭੂਤ ਕੀ ਕੱਢਣੇ, ਤੂੰ ਤੇ ਆਪ ਭੂਤ ਨਾ ਏ। ਉਹ ਡਰ ਗਿਆ। ਮਹਾਰਾਜ ਸਾਹਿਬ ਕਹਿੰਦੇ ਬਾਣੀ ਪੜ੍ਹਿਆ ਕਰੋ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਸਾਡੇ ਵਰਗੇ। ਇਹ ਕਿੰਨੀਆਂ ਗੱਲਾਂ ਕਰਦੇ ਰੋਜ਼, ਕਿੱਡੇ ਕਿੱਡੇ ਕਥਾਵਾਚਕ। ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਰੀਤ ਨਹੀਂ। ਮਹਾਰਾਜ ਕਹਿੰਦੇ ਓਏ ਓਏ ਮਰੇ ਤੇ ਆਪਾਂ ਵਾਂ ਜਿਹੜੇ ਬੰਦਗੀ ਨਹੀਂ ਕਰਦੇ ਸੇਵਾ, ਬਾਬਾ ਤੇ ਮੁਰਦਿਆਂ ਨੂੰ ਜ਼ਿੰਦਗੀ ਦੇਣ ਆਇਆ। ਉੱਥੇ ਮੂਲ ਮੰਤਰ ਉਚਾਰਿਆ। ਬੇਬੇ ਨਾਨਕੀ ਨੇ ਆਖਿਆ ਵੀਰ ਜੀ ਕਬਰਾਂ ਦੇ ਵਿੱਚ ਬੈਠੇ, ਕਬਰਸਤਾਨ 'ਚ ਬੈਠੇ, ਮੇਰੇ ਘਰ ਚੱਲੋ। ਮਹਾਰਾਜ ਕਹਿੰਦੇ ਬੇਬੇ ਅਸੀਂ ਸਾਰੀ ਖਲਕਤ ਨੂੰ ਦੱਸਣ ਆਏ ਆ, ਜਿੰਨਾ ਮਰਜ਼ੀ ਕੋਠੀਆਂ ਮਹਿਲਾਂ ਤੇ ਪੈਸਾ ਲਾ ਲਓ, ਨਸ਼ੇ ਵੇਚ ਕੇ ਸਾਰਿਆਂ ਦਾ ਅਸਲੀ ਘਰ ਮੜੀਆਂ ਏ। ਆਖੋ ਸਤਨਾਮ। ਜਿਹਨੂੰ ਇਹ ਸਮਝ ਆ ਗਈ ਨਾ ਮੈਂ ਮਰ ਜਾਣਾ, ਮੇਰਾ ਦਿਲ ਕਹਿੰਦਾ ਵੀ ਉਹ ਬੰਦਾ ਨਿੰਦਿਆ ਚੁਗਲੀ ਛੱਡ ਦੇ, ਉਹ ਨਹੀਂ ਨਸ਼ੇ ਵੇਚਦਾ, ਨਾ ਕਿਸੇ ਦਾ ਹੱਕ ਖਾਂਦਾ, ਉਹ ਤੇ ਬਸ ਨੀਵੀਆਂ ਅੱਖਾਂ ਹੋ ਜਾਣੀਆਂ ਉਹਦੀਆਂ। ਗੁਰੂ ਸਾਹਿਬ ਰੋਜ਼ ਚੇਤੇ ਕਰਾਉਂਦੇ, ਏ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ। ਪੜੋ ਕੇ ਕਰਮ ਕਮਾਇਆ ਤੁਧ ਸਰੀਰ, ਜਾਂ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੈ ਨਾਨਕ ਹੋ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ। ਕਿਹੜਾ ਸਰੀਰ ਪ੍ਰਵਾਨ ਹੋ ਗਿਆ? ਜਿਹਦੀਆਂ ਅੱਖਾਂ ਨੇ ਗੁਰਬਾਣੀ ਪੜ੍ਹਨੀ ਸ਼ੁਰੂ ਕਰਤੀ, ਜਿਹਦੇ ਕੰਨਾਂ ਨੇ ਗੰਦੇ ਗੀਤ ਆਪਣੀ ਗੱਡੀ 'ਚ, ਆਪਣੇ ਘਰ, ਆਪਣੇ ਵਿਆਹ 'ਚੋਂ ਬਾਹਰ ਸੁੱਟਤੇ, ਆਪਦੇ ਕੰਨਾਂ 'ਚ ਹਰ ਵੇਲੇ ਸਹਿਜ ਪਾਠ, ਕੀਰਤਨ, ਕਥਾ ਉਹਦੀ ਗੱਡੀ 'ਚ ਚੱਲਣ ਲੱਗ ਪਿਆ। ਆ ਹੁਣ ਵੀ ਪੰਜ ਸੱਤ ਪਰਿਵਾਰ ਬਾਹਰ ਬੈਠੇ ਤੇ ਲਿੰਕ ਮੈਂ ਭੇਜਤਾ, ਉਹ ਭਾਵੇਂ ਕੰਮ ਤੇ ਗੱਡੀ 'ਚ ਜਾਣ ਸੁਣਨਾ, ਕੰਨਾਂ ਨੇ ਬਾਣੀ ਸੁਣਨੀ, ਅੱਖਾਂ ਨੇ ਦਰਸ਼ਨ ਕੀਤੇ, ਹੱਥਾਂ ਨੇ ਸੰਗਤ ਦੇ ਭਾਂਡੇ ਮਾਂਜਣੇ ਸ਼ੁਰੂ ਕਰਤੇ, ਪੈਰ ਸੰਗਤ ਵੱਲ ਨੂੰ ਤੁਰ ਪਏ। ਆ ਚੌਂਕੜੇ ਨੇ ਸਮਰਪਣ ਕਰ ਦਿੱਤਾ, ਇਹ ਪੂਰਾ ਸਰੀਰ ਹੀ ਲੇਖੇ 'ਚ ਲੱਗ ਗਿਆ। ਆਖੋ ਸਤਨਾਮ। ਆਹ ਫਾਇਦਾ ਹੁੰਦਾ ਜੇ ਗੁਰੂ ਦੀ ਮਹਿਮਾ। ਕਬੀਰ ਸਾਹਿਬ ਨੂੰ ਸੱਟ ਕਿਵੇਂ ਵੱਜੀ? ਉਮਰ ਛੋਟੀ ਹੈ। ਮਾਂ ਕਹਿੰਦੀ ਚੱਲ ਕਬੀਰ, ਤੇਰਾ ਬਾਪੂ ਘਰ ਨਹੀਂ ਤੇ ਬੰਦਾ ਮਰ ਗਿਆ ਤੇ ਤੂੰ ਵੀ ਨਾਲ ਜਾ। ਜਿੱਦਾਂ ਆਮ ਹੀ ਆਪਾਂ ਮੜੀਆਂ 'ਚ ਜਾਂਦੇ ਆ, ਸਾੜ ਤੇ ਦੋ ਚੌਂ ਜਾਣੇ ਨੇ ਵੀ ਦੇਣਾ ਹੀ ਹੈ, ਬਾਹਰਲੇ ਦੇਸ਼ 'ਚ ਕਿਹੜਾ ਜਾਂਦੇ ਆ। ਪਰ ਆਪਣੇ ਪੰਜਾਬ ਵਿੱਚ ਬੜੀ ਵੱਡੀ ਦਾਤ ਜੇ, ਮੁਰਦੇ ਦੇ ਮਗਰ ਸੌ ਦੋ ਸੌ ਜਾਣਾ ਪਤਾ ਕੀ ਲੈਣ ਜਾਂਦਾ। ਸਾਡੇ ਗੁਰੂ ਨੇ ਗੁਰਬਾਣੀ ਨੂੰ ਉੱਥੋਂ ਆਰੰਭ ਕੀਤਾ ਜਿੱਥੇ ਬੰਦੇ ਦੀ ਸਮਾਪਤੀ, ਵੀ ਇਹਨਾਂ ਦੇ ਸਾਹਮਣੇ ਜਦੋਂ ਆਪਣੇ ਭੈਣ ਭਰਾ ਨੂੰ ਸਾੜਨਗੇ ਤੇ ਇਹਨਾਂ ਨੂੰ ਕੋਈ ਸੱਟ ਲੱਗੇ, ਇਹਨਾਂ ਨੂੰ ਕੋਈ ਅਕਲ ਆ ਜੇ। ਉੱਥੇ ਜਾ ਕੇ ਫਿਰ ਕਬੀਰ ਸਾਹਿਬ ਜੀ, ਮਾਂ ਕਹਿੰਦੀ ਕਬੀਰ ਤੂੰ ਚੱਲ। ਕਹਿੰਦੇ ਮਾਂ ਮੈਂ ਕਦੇ ਗਿਆ ਨਹੀਂ, ਅਸੀਂ ਵੀ ਨਿੱਕੇ ਹੁੰਦੇ ਸੀ ਨਾ, ਆਪਾਂ ਡਰਦੇ ਹੁੰਦੇ ਸੀ ਸਾਰੇ। ਹੁਣ ਤੇ ਇਦਾਂ ਦੀ ਕਿਰਪਾ ਹੋਈ ਪਈ ਹੈ, ਲੋਕੀ ਸੰਗਤ ਮੈਨੂੰ ਕਹਿ ਦੂ ਭਾਈ ਸਾਹਿਬ ਇਦਾਂ ਨਾ ਬੋਲਿਆ ਕਰੋ, ਆਖੋ ਵਾਹਿਗੁਰੂ। ਹੁਣ ਤਾਂ ਇਦਾਂ ਜੀ ਕਰਦਾ ਨਾ, ਉਹ ਬਾਣੀ ਕਹਿੰਦੀ ਵੀ ਜਿੱਦਾਂ ਆਮ ਬੰਦਾ ਡਰਦਾ ਮੌਤ ਤੋਂ, ਤੇ ਜਿਹੜਾ ਗੁਰਬਾਣੀ ਵਸਾਰ ਲੈਂਦਾ ਵਸ ਜਾਂਦੀ ਅੰਦਰ ਬਾਣੀ ਕਬੀਰ ਸਾਹਿਬ ਦੀ। ਇੱਕ ਟਾਈਮ ਕਬੀਰ ਸਾਹਿਬ ਕਹਿੰਦੇ ਮਾਂ ਮੈਂ ਨਹੀਂ ਜਾਣਾ ਮੜੀਆਂ 'ਚ, ਉੱਥੇ ਮੁਰਦੇ ਫੂਕੀ ਦੇ ਮੌਤ ਹੈ। ਤੇ ਜਦੋਂ ਫਿਰ ਰੰਗ ਲੱਗਾ ਤੇ ਉਹਨਾਂ ਦੇ ਅੰਦਰੋਂ ਆਵਾਜ਼ ਆਈ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ, ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ। ਵੇਖੋ ਇੱਕੋ ਹੀ ਰੂਹ ਸੀ ਨਾ, ਜਿੱਦਣ ਪਹਿਲੇ ਦਿਨ ਗਏ ਤੇ ਡਰਦੇ ਸੀ, ਮਾਂ ਕਹਿੰਦੀ ਚੱਲ ਪੁੱਤ, ਜੇ ਸੌ ਬੰਦਾ ਚੱਲਿਆ ਨਾਲ ਤੂੰ ਵੀ ਚੱਲ ਜਾ, ਤੈਨੂੰ ਕੀ ਹੁੰਦਾ, ਜਾਈਦਾ ਹੁੰਦਾ ਭੈਣ ਭਰਾਵਾਂ ਨਾਲ। ਹੁਣ ਕਬੀਰ ਦੀ ਜਾਣੀ 'ਚ ਫਰਕ ਸੀ, ਸਾਰੇ ਮੁਰਦੇ ਦੇ ਮਗਰ ਗਏ, ਮੁਰਦੇ ਨੂੰ ਚਿਖਾ ਤੇ ਚੜਾਇਆ, ਤੇਲ ਪਾਣੀ ਪਾਇਆ ਤੇ ਉਹਦੀ ਫਲੈਟ ਤਿਆਰ ਕਰਕੇ ਤੋਰ ਹੀ ਦੇਣੀ। ਆਖੋ ਸਤਨਾਮ ਸ੍ਰੀ। ਕਹਿੰਦਾ ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜਾਂ ਤੇ ਲਾਇਆ ਤੇ ਆਪਣੇ ਨੇ। ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਜਿਨ੍ਹਾਂ ਲਈ ਸਾਰੀ ਜ਼ਿੰਦਗੀ ਝੂਠ, ਨਿੰਦਿਆ, ਨਸ਼ੇ ਪੱਤੇ, ਠੱਗੀਆਂ ਠੋਰੀਆਂ, ਇੰਨਾ ਗੁਨਾਹ ਕਰਦਾ ਪਿਆ ਬੰਦਾ ਕਾਹਦੇ ਲਈ? ਮਾਇਆ ਕਮਾਉਣ ਲਈ। ਕਿਹਨੂੰ ਦੇਣੀ? ਘਰੇ। ਤੇ ਜਿਹਦੇ ਵਾਸਤੇ ਐਡੇ ਐਡੇ ਮਹਿਲ ਛੱਤੇ ਪਲਾਟ ਖਰੀਦੇ, ਇੰਨੀਆਂ ਜ਼ਮੀਨਾਂ ਖਰੀਦੀਆਂ, ਬਾਬੇ ਦੀ ਬਾਣੀ ਇੰਨਾ ਤੀਰ ਮਾਰਦੀ, ਕਹਿੰਦੇ ਉਹ ਚੁੱਕ ਕੇ ਮਾਰੇ ਕਬਰਾਂ 'ਚ। ਤੇ ਰੋਇਆ ਕਦੋਂ? ਜਦੋਂ ਵੱਡੇ ਪੁੱਤ ਨੇ ਤੀਲੀ ਬਾਲੀ ਨਾ, ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ। ਸੰਗਤ ਚ ਆਨੰਦ ਮਿਲਦਾ, ਬੜਿਆਂ ਦਾ ਜੀਵਨ ਬਾਜੂ ਜੀ ਚ ਅਮਲ ਕਰ ਲੈਣ। ਕਬੀਰ ਸਾਹਿਬ ਨੇ ਕੀ ਵੇਖਿਆ ਵੀ ਚਿਖਾ ਤੇ ਮੁਰਦਾ ਚੜ ਗਿਆ। ਸਾਰਿਆਂ ਨੇ ਰਸਮ ਕਰ ਲਈ, ਲੋਕੀ ਹੌਲੀ ਹੌਲੀ ਪਿਛਾਂਹ ਹਟ ਗਏ ਤੇ ਕਬੀਰ ਸਾਹਿਬ ਉੱਥੇ ਖੜੋ ਗਏ। ਉਮਰ ਛੋਟੀ ਹੈ। ਤੇ ਜਦੋਂ ਉਹਨਾਂ ਦੇ ਸਾਹਮਣੇ ਉਹਨੂੰ ਅੱਗ ਲਾਈ ਗਈ, ਲੋਕੀ ਕਹਿੰਦੇ ਸੀ ਕਬੀਰ ਇੱਧਰ ਆ ਜਾ, ਪਿਛਾਂਹ ਹੋ ਜਾ। ਤੇ ਕਬੀਰ ਸਾਹਿਬ ਕਹਿੰਦੇ ਧੰਨਵਾਦ ਮਾਂ ਤੇਰਾ, ਧੰਨਵਾਦ ਸੰਗਤੇ ਤੁਹਾਡਾ। ਪਹਿਲਾਂ ਤੇ ਮੈਂ ਜ਼ਰੂਰ ਪਿਛਾਂਹ ਹੁੰਦਾ ਸੀ, ਪਰ ਅੱਜ ਤੁਸੀਂ ਮੈਨੂੰ ਸਾਰਿਆਂ ਨੇ ਇੰਨਾ ਕੁ ਗਾਂਹ ਕਰਤਾ, ਹੁਣ ਮੈਂ ਗਾਂਹ ਹੀ ਜਾਵਾਂਗਾ, ਪਿਛਾਂਹ ਨਹੀਂ ਹੁੰਦਾ। ਕੀ ਵੇਖਿਆ? ਅੱਗ ਚੜ ਗਈ। ਜਾਂਦੇ ਤੇ ਅਸੀਂ ਵੀ ਪਤਾ ਨਹੀਂ ਕਿੰਨੇ ਸੰਸਕਾਰਾਂ ਤੇ ਗਏ, ਪਰ ਅੱਖਾਂ ਤੇ ਪੱਟੀ ਬੰਨ੍ਹ ਕੇ ਜਾਂਦੇ ਕਾਲੇ ਰੰਗ ਦੀ, ਕੰਨਾਂ 'ਚ ਰੂੰ ਦੇ ਕੇ ਜਾਂਦੇ, ਕੱਖ ਨਹੀਂ ਸਾਨੂੰ ਦੀਦਾ ਤੇ ਨਾ ਸੁਣਦਾ। ਇਹਦਾ ਕਾਰਨ ਕੀ? ਗੁਰਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ। ਇੰਨਾ ਕੁ ਮਾਇਆ ਨੇ ਅਸਰ ਕਰਤਾ, ਸਾਹਮਣੇ ਬੰਦਾ ਸੜਨ ਦਿਆ, ਇਹ ਫੋਨ ਲਾ ਕੇ ਕਹਿੰਦਾ ਉੱਥੇ ਬਹਿ ਜਾਓ ਦਫ਼ਤਰ 'ਚ ਆ ਕੇ ਡੀਲ ਕਰਦੇ, ਮੈਂ ਸੰਸਕਾਰ ਤੇ ਆ। ਇਹਨੂੰ ਹੈ ਕੋਈ ਫਰਕ? ਬਾਣੀ ਕਹਿੰਦੀ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਰੋਲਕ ਝੋਲਾ। ਕਹਿੰਦੇ ਕਬੀਰ ਸਾਹਿਬ ਦੇ ਪੱਟੀ ਉਤਰ ਗਈ, ਕੰਨ ਖੁੱਲ ਗਏ। ਕੀ ਵੇਖਿਆ? ਜਦੋਂ ਚਰੜ ਚਰੜ ਕਰਦੀ ਅੱਗ ਚੜੀ ਤੇ ਕਬੀਰ ਸਾਹਿਬ ਦੇ ਅੰਦਰੋਂ ਗੁਰਬਾਣੀ ਉਤਰੀ, ਧੁਰ ਕੀ ਬਾਣੀ। ਕੀ ਗਾਇਆ ਉਹਨਾਂ ਨੇ? ਕਬੀਰ ਸਾਹਿਬ ਜੀ ਕਹਿੰਦੇ ਹਾਡ ਜਰੇ ਜਿਉ ਲਾਕਰੀ। ਧੁਰੋਂ ਆਈ ਜਿਹੜੀ ਬਾਣੀ ਹੁੰਦੀ ਉਹਨੂੰ ਧੁਰ ਕੀ ਬਾਣੀ ਆਂਦੇ ਨਾ। ਉਹਨਾਂ ਕਿਹੜਾ ਪੋਥੀਆਂ ਪੜ੍ਹੀਆਂ ਸੀ, ਸਕੂਲੇ ਟਿਊਸ਼ਨ ਕੀਤਾ ਸੀ, ਅੰਦਰੋਂ ਆਈ, ਅੰਦਰੋਂ ਫੁਰਨਾ ਫੁਰਿਆ, ਇਹਨੂੰ ਕਹਿੰਦੇ ਧੁਰ ਕੀ ਬਾਣੀ ਆਈ। ਅੰਦਰੋਂ ਆਵਾਜ਼ ਨਿਕਲੀ ਜਦੋਂ ਸੱਚ ਵੇਖਿਆ ਤੇ ਕਬੀਰ ਸਾਹਿਬ ਕਹਿੰਦੇ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹੋ ਜਗ ਜਰਤਾ ਦੇਖ ਕੈ ਭਇਓ ਕਬੀਰ ਉਦਾਸ। ਲੋਕੀ ਘਰ ਨੂੰ ਚਲੇ ਗਏ ਤੇ ਕਬੀਰ ਸਾਹਿਬ ਮੜੀਆਂ 'ਚ। ਮਾਤਾ ਨੇ ਵੇਖਿਆ ਪੁੱਤ ਨਹੀਂ ਮੁੜਿਆ, ਤੇ ਜਦੋਂ ਜਾ ਕੇ ਵੇਖਿਆ ਤੇ ਕੋਈ ਉੱਥੇ ਨਹੀਂ ਤੇ ਕਬੀਰ ਸਾਹਿਬ ਬੈਠੇ। ਬਾਬਾ ਨਾਨਕ ਵੀ ਮੜੀਆਂ 'ਚ ਹੀ ਬੈਠੇ। ਬੜਾ ਵੱਡਾ ਰਾਜ ਹੈ, ਜਿੰਨੇ ਫਕੀਰ ਬੰਦਗੀ ਵਾਲੇ ਕਬਰਸਤਾਨ ਨਾਲ ਬੜਾ ਇਹਨਾਂ ਦਾ ਪਿਆਰ ਹੈ, ਕਿਉਂਕਿ ਜਿਹਨੂੰ ਮੌਤ ਦਿਸ ਗਈ ਉਹਨੂੰ ਰੱਬ ਵੀ ਦੀਦਾ। ਜਿਹੜੇ ਬੰਦੇ ਨੂੰ ਮੌਤ ਨਹੀਂ ਉਹ ਤੇ ਕਹਿੰਦਾ ਵੀ ਸਾਰੇ ਮਾਰ ਦਿਓ, ਸਾਰੇ ਲੋਕੀ ਮਰ ਜਾਣ ਤੇ ਇਹਨਾਂ ਦੀ ਪੈਲੀ ਮੈਂ ਹੀ ਖਰੀਦ ਲਾਂ। ਆਖੋ ਸਤਨਾਮ।